ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਘਰ ਪਰਿਵਾਰ ਠੀਕ ਹੈ ਜੀ ਸਾਰੇ ਵੀਰਾਂ ਦੇ? ਕਬੂਤਰ ਕਬੂਤਰ ਸੈੱਟ ਹੈ। ਲਓ ਜੀ, ਕਰਤੀ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਸਾਢੇ ਨੌਂ ਵਜੇ। ਆ ਗਏ ਖੇਤ ਲੈ ਕੇ ਤਾਏ ਦੀ ਰੋਟੀ ਲੱਸੀ ਪਈ, ਠੀਕ ਹੈ। ਬਸ ਚੱਲਦੇ ਆ ਇੱਧਰੋਂ ਘਰ ਨੂੰ, ਫਿਰ ਦੱਸਦੇ ਆ ਤੁਹਾਨੂੰ। ਬਾਕੀ ਠੀਕ ਹੈ, ਮਾਹੌਲ ਵਧੀਆ, ਹਵਾ ਚੱਲੀ ਜਾਂਦੀ ਹੈ, ਦੇਖੋ ਇਧਰੋਂ ਸਿੱਧੀ ਆਉਂਦੀ ਹੈ ਠੰਡੀ ਠਾਰ ਹਵਾ। ਬਾਕੀ ਤੁਹਾਨੂੰ ਖੇਤ ਦਾ ਵਿਊ ਦਾ ਪਤਾ ਹੀ ਆ ਬਾਈ ਫਿਰ ਹਨਾ। ਲੈ ਐਂ ਪਾਣੀ ਚਿਲਕਦਾ, ਐਂ ਐਂ ਕਬੂਤਰ ਮਾਰਦੇ ਹੁੰਦੇ ਇਹਦੇ ਤੇ, ਐਂ ਜਾਂਦਾ ਕੋਠੇ ਤੇ ਚਾਰ ਚੁਫੇਰੇ ਭੱਜਿਆ। ਓਕੇ ਆ ਰਿਪੋਰਟਾਂ ਬਾਬਿਓ, ਘਰੇ ਚੱਲਣਾ ਹਜੇ, ਬਹੁਤ ਕੰਮ ਧੰਦੇ ਕਰਨੇ ਆ ਹਜੇ। ਲਿਓ ਨੂੰ ਰੋਟੀ ਰਾਟੀ ਪਾਉਣੀ ਆ ਵਿਚਾਰੇ ਨੂੰ। ਹਾਂਜੀ, ਆ ਗਈ ਜੀ ਇਧਰਲੇ ਘਰੇ ਲਿਓ ਪ੍ਰੀਤੀ ਕੋਲੇ ਮੇਰੇ ਵੀਰੋ। ਕਿੱਧਰ ਗਿਆ ਇਹ? ਸੁਣਦਾ ਨਹੀਂ ਆ। ਇਹ ਖੜ ਜਾ ਏ ਛੋਰਾ, ਕਿਵੇਂ ਚੀਂ ਚੀਂ ਕਰੀ ਜਾਂਦਾ। ਜਾ ਸਿੱਧਾ ਘਰ ਨੂੰ ਛੁੱਟ ਪੈਣਾ, ਇਹਨੂੰ ਤਾਂ ਭੁੱਖ ਲੱਗੀ ਹੋਣੀ ਆ, ਮੈਨੂੰ ਪਤਾ ਇਹਦਾ। ਬਜਾਈਏ ਲਾਈਟਾਂ ਲੂਟਾਂ। ਹਾਏ ਓਏ ਮੇਰਾ ਮਾਲਕਾ, ਵਾਹਿਗੁਰੂ ਸੱਚੇ ਪਾਤਸ਼ਾਹ ਦਾਤਿਆ ਮਿਹਰ ਕਰੀ। ਇੱਧਰ ਨਾਲ ਲਾਈਟਾਂ ਲੂਟਾਂ ਕਰਾ ਬੰਦ ਵੀ, ਮਾਰਾਂ ਕਬੂਤਰਾਂ ਨਿਗਾਹ। ਲਿਓ ਨੂੰ ਘਰੇ ਰੋਟੀ ਰਾਟੀ ਪਾ ਕੇ ਚੱਲ। ਭੈਣ ਦੇ ਯਾਰ ਆਹ ਕੀ ਹੋਈ ਝਰੀ ਲਾ ਰੱਖੇ ਇੱਧਰ ਤਾਂ ਹੋਈ ਅੱਬਲ ਨੇ। ਕੀ ਭਾਲਦਾ ਕਿ ਉਹ ਚੰਨਣਗੀਰੀ ਫੜਦਾ ਬਈ, ਇਹਨੂੰ ਮੈਂ ਕਹਿ ਗਿਆ ਸੀ ਫੜ ਕੇ ਰੱਖੇ ਉਹਨੇ ਉਦੋਂ ਤੱਕ। ਹੂੰ ਇੱਥੇ ਬੀਜੇ ਚੋਬਰ ਨੇ ਸਮਾਨਾ ਭੈਣ ਦਾ ਯਾਰ ਸਨੇੜੀ। ਚਲੋ ਇੱਕ ਮਿੰਟ ਯਾਰ ਬਾਈ, ਯਾਰ ਇਧਰੋਂ ਦੇਖੀਏ ਕੀ ਹਿਸਾਬ ਕਿਤਾਬ ਹੈ, ਕਿਹੜੇ ਕਬੂਤਰ ਠੱਠ ਕਰਦੇ ਆਪਾਂ ਨੂੰ। ਇੱਕ ਜੋੜੀ ਤਾਂ ਹੋਈ ਆ ਉਹ, ਠੀਕ ਹੈ, ਇੱਕ ਉਹ ਗਈ, ਇੱਕ ਉਹ ਹੋ ਗਈ, ਤੇ ਉਹ ਵੀ ਹੋ ਗਈ, ਉਹ ਵੀ ਹੋ ਗਈ, ਇੱਕ ਉਹ ਹੋ ਗਈ। ਫਿਰ ਇੱਕ ਕਬੂਤਰੀ ਵੱਧਦੇ, ਕਬੂਤਰ ਤਿੰਨ ਵਧੇ ਪਏ ਯਾਰ ਇੱਥੇ ਬਾਬਿਓ। ਸਪੇਅਰ ਨਾਲ ਨਹੀਂ ਬਈ, ਖੜ ਜਾ। ਇਹਨੂੰ ਚੱਕ ਕੇ ਛੱਡ ਗਏ ਆ ਤਾਂ, ਤੇ ਉਹਦੀ ਵੀ ਲੱਗੀ ਆ, ਉਹਦੀ ਵੀ ਲੱਗੀ ਆ, ਉਹਦੀ ਵੀ ਲੱਗੀ ਆ, ਉਹਦੀ ਨਹੀਂ ਲੱਗੀ ਗੱਲ ਇਹਦੀ, ਤੇ ਕਈ ਦੀ ਨਹੀਂ ਲੱਗੀ ਅੱਬਲ ਜੀ ਦੀ। ਜਾਂ ਤਾਂ ਉਹਨੂੰ ਵੱਡੇ ਕਬੂਤਰਾਂ 'ਚ ਛੱਡ ਦੇਗੇ, ਜਾਂ ਕੋਈ ਉਹੋ ਜਿਹਾ ਸੀਨ ਬਣਾ ਦੇਗੇ ਇਹਨਾਂ ਦਾ ਫਿਰ ਆਪਾਂ ਹਨਾ। ਤੇ ਸੱਚ ਯਾਰ ਇਧਰੋਂ ਆਹ ਆਂਡੇ ਫੇਰ ਤਰੀ ਪਈ ਰੱਤੀ। ਹਾਏ ਓਏ ਬੱਚਾ ਬੜਾ ਓਏ, ਵਾਹ ਓਏ ਤੇਰੇ, ਵਾਹ ਓਏ ਤੇਰੇ, ਨਹੀਂ ਰੀਸਾਂ ਤੇਰੀਆਂ ਓਏ, ਨਹੀਂ ਰੀਸਾਂ ਤੇਰੀਆਂ ਯਾਰ। ਅੱਡੇ ਲਾਉਣ ਦਾ ਟਾਈਮ ਨਹੀਂ ਲੱਗਣਾ, ਬੱਚੇ ਤਾਂ ਬਹੁਤ ਸੋਹਣੇ ਨਿਕਲੇ ਆ। ਆਹ ਦੋ ਆਂਡੇ ਨੇ ਫੇਰ ਧਰੇ, ਮੈਨੂੰ ਇੱਕ ਤਾਂ ਖਰਾਬ ਲੱਗਦਾ ਇੱਧਰਲਾ ਤਾਂ ਯਾਰ। ਇੱਕ ਮਿੰਟ ਲਾਈਟ ਲੂਟ ਲਾ ਕੇ ਦੇਖੀ। ਆ ਕਾਲੀ ਖੰਡ ਪਾ ਲੇਂਗੀ ਬੱਚੇ ਫਿਰ ਐਤਕੀ। ਹਾਂਜੀ, ਮੈਂ ਖੁੱਡੇ ਵੀ ਖੋਲ੍ਹ ਲਏ ਯਾਰ ਤੜਕੋ ਤੜਕੇ, ਕਰ ਲਏ ਕੋਈ ਸੈਟਿੰਗ ਆਂਡੇ ਭਾਂਡਿਆਂ ਦੀ ਹਨਾ। ਉਹ ਨਾ ਯਾਰ ਮੈਂ ਹੀ ਆ ਬਈ ਯਾਰ, ਐਂ ਕਿਉਂ ਕਰ ਦਿੰਦੇ ਹੋ ਯਾਰ, ਠੀਕ ਹੈ। ਤੇ ਆਂਡੇ ਊਂਡੇ ਚੱਕਣੇ ਵੀ ਆ, ਕੁਝ ਦੇਖਣੇ ਵੀ ਆ। ਇੱਕ ਮਿੰਟ ਬਣਾਉਣਾ ਮੈਂ ਸੀਨ। ਇੱਕ ਆਹ ਜੋੜੀ ਬਈ, ਆ ਦੋ ਜੋੜੀਆਂ ਨੇ ਆਪਦੀ ਸੈਟਿੰਗ ਇੱਥੇ ਕਰ ਲਈ। ਇੱਕ ਤਾਂ ਆਪਣੀ ਰੱਤੀ ਹੋ ਗਈ ਗੁਲਾਬੀ ਬਗਲ ਵਾਲੀ ਦੋ ਹਜ਼ਾਰ ਬਾਈ ਵਾਲੀ, ਇੱਕ ਵੱਡੇ ਟੂ ਸਾਲ ਦੀ ਪੱਠੀ ਤੇ ਇੱਕ ਚੌਂਹਠ ਸਾਲ ਦਾ ਪੱਠਾ। ਆਹ ਨਹੀਂ ਰਲਦੇ ਕਿਸੇ ਨਾਲ ਯਾਰ ਬਾਬੇ ਯਾਰ, ਦੇਖਿਓ ਭੈਣ ਚੋਦ ਨੂੰ ਹੈ ਤਾਂ ਨਜ਼ਰ ਲੱਗਣ ਵਾਲਾ ਕੰਮ ਹੀ ਆ ਨਾ ਯਾਰ, ਤੁਸੀਂ ਆਪ ਹੀ ਦੱਸ ਦਿਓ ਵੈਸੇ ਨਹੀਂ ਤਾਂ। ਦੇਖਿਓ ਪੱਠਾ ਭੈਣ ਦੀ ਲੱਕੜ ਆਂਡੀ ਦਿੰਦਾ ਖੜਾ। ਚਲੋ ਕੋਈ ਨਾ ਯਾਰ, ਇੱਕ ਮਿੰਟ ਮੈਂ ਦੇਖਾਂ ਆਂਡੇ ਉਂਡੇ ਬਣਾ ਕੇ ਕੋਈ ਸੈਟਿੰਗ ਹੈ। ਸਾਰਿਆਂ ਧਰੀ ਪੰਗਾ ਕਰ ਲਈ, ਕਰੀ ਜਾਂਦੇ ਆ ਸੈਟਿੰਗ। ਬਾਕੀ ਭੂਆ ਵਾਲਾ ਵੀ ਹੋ ਦੇਖੋ ਫਿਰਦਾ ਭੱਜਿਆ ਵਿੱਚ। ਇਹ ਦੋ ਆਂਡੇ ਫੋਕੇ ਨਿਕਲ ਗਏ ਬਈ, ਠੀਕ ਹੈ, ਦੋ ਆਂਡੇ ਫੋਕੇ ਨਿਕਲ ਗਏ। ਪੱਠੀ ਨਹੀਂ ਲਾਈ ਸੀਗੇ, ਪਹਿਲੇ ਗੇੜੇ ਵਾਲੀ ਪੱਠੀ ਸੀਗੀ। ਤੇ ਚਲੋ ਕੋਈ ਦਿੱਕਤ ਨਹੀਂ, ਹੋ ਜਾਂਦਾ, ਕੋਈ ਵੱਡੀ ਗੱਲ ਨਹੀਂ। ਕਿੱਥੇ ਰੱਖੇ ਇਹਨਾਂ ਨੂੰ? ਅੰਦਰ ਰੱਖ ਦਿਆਂਗੇ ਕਿ ਇੱਥੇ ਬਾਹਰ ਰੱਖ ਦਈਏ ਕਿਤੇ? ਇੱਥੇ ਰੱਖ ਦਿੰਦੇ ਆ, ਚਲੋ। ਹਾਈ ਬਚ ਗਿਆ, ਕੋਈ ਨਾ, ਚਲੋ ਫਿਰ ਕੀ ਹੈ। ਲਓ ਜੀ, ਦੋ ਆਂਡੇ ਫੋਕੇ ਸੀਗੇ, ਦੂਰੀ ਵਾਰ ਧਰ ਲੂਗੀ। ਤੇ ਇੱਕ ਆਂਡਾ ਇੱਧਰ ਫੋਕਾ ਹੈ ਤੇ ਇੱਕ ਕਬੂਤਰੀ ਨੇ ਲਾਈ ਇੱਕ ਹੈ ਹਨਾ। ਉਹ ਜਾਂ ਤਾਂ ਆਪਸ ਵਿੱਚ ਇਕੱਠੇ ਕਰ ਦਿੰਦੇ ਆ ਜਾਂ ਕੋਈ ਉਹੋ ਜਿਹਾ ਸੀਨ ਬਣਾ ਲੈਂਦੇ, ਦੇਖਦੇ ਆ ਮਾਹੌਲ। ਬੜੀ ਮੈਂ ਖੁੱਡੇ ਖੱਡੇ ਕਰੀਏ ਚੈੱਕ ਯਾਰ ਮਾੜੇ ਮੋਟੇ। ਹਾਂਜੀ, ਆ ਗਏ ਸੀ ਜੀ ਇੱਧਰਲੇ ਖੇਤ, ਠੀਕ ਹੈ। ਪਹਿਲਾਂ ਫੜਾ ਕੇ ਆਂਦੀ ਭਾਈ ਆਪਾਂ ਬਾਬੇ ਦੀ ਚਾਹ, ਫਿਰ ਗਏ ਆਪਾਂ ਲੈਣ ਬਾਦਲੋਂ ਬਿਮਲ ਜੁਬਾ ਕੇਸਰੀ ਆਏ ਤੇ ਸਰਦਾ ਤਾਜ ਕਹਿੰਦੇ ਮੰਡਲ। ਇਹ ਕੁਰਲੇ ਪਾਸੇ ਜਿਹੜਾ ਆਪਣਾ ਸਬਜ਼ੀ ਵਾਲੀ ਰੇਹੜੀ ਲਾਉਂਦਾ ਹੁੰਦਾ ਹਨਾ, ਜਿਹੜਾ ਰੱਖਿਆ ਉੱਥੇ ਬੰਦਾ ਇੱਕ ਤਾਂ ਉਹਦੇ ਵਾਸਤੇ ਬਿਮਲ ਤੇ ਬਾਬੇ ਵਾਸਤੇ ਜਬਾ ਉਹ ਤਾਜ ਸਰਦਾ। ਤੇ ਬਸ ਇਧਰੋਂ ਹੁਣ ਆਪਾਂ ਥੋੜੀ ਨੂੰ ਢੱਕਣ ਕਿੱਧਰ ਗਿਆ ਓਏ? ਓਏ ਸਾਡੇ ਵਾਲਾ ਢੱਕਣ ਫਸ ਗਿਆ ਓਏ ਭੈਣ ਦੇ ਯਾਰ ਦਾ। ਨਹੀਂ ਨਹੀਂ, ਖੜ ਜਾ ਖੜ ਜਾ ਇੱਕ ਮਿੰਟ ਬਾਬੇ, ਖੜ ਜਾ, ਮੈਂ ਕੱਢ ਲਾਂ ਯਾਰ ਕਰਾਂ। ਹਾਂਜੀ, ਢੱਕਣ ਦਾ ਬਦਲਦਾ ਸੀਗਾ ਇਧਰੋਂ, ਲਾਈਟ ਹੀ ਆਵੜੀ। ਇੰਨੇ ਕਰਮਾਂ ਵਾਲੇ ਆਪਾਂ ਜਿਹੜੀ ਚੀਜ਼ ਨੂੰ ਹੱਥ ਪਾਉਣੇ ਸਿਰੇ ਹੀ ਕਰਾ ਦਿੰਦੇ ਆ। ਹੁਣ ਹੱਥ ਪਾਇਆ ਆ ਕੇ ਨਾਲ ਦੇ ਲਾਈਟ ਭੱਜ ਗਈ। ਚਲੋ ਕੋਈ ਨਾ, ਚੱਲ ਗਏ ਯਾਰ ਉਧਰਲੇ ਖੇਤ ਨਾ ਫੜਾ ਕੇ ਸਮਾਨ ਪੱਤਾ, ਫਿਰ ਘਰੇ ਚੱਲਦੇ ਆਂਗੇ। ਮੁੜ ਕੇ ਘਰੇ ਫਿਰ ਜਾ ਕੇ ਗੇਮ ਗੂਮ ਵੀ ਖੇਡਣੀ ਆ, ਹੋਰ ਵੀ ਬਹੁਤ ਕੰਮ ਕਰਨੇ ਆਪਾਂ ਚੱਲ ਕੇ। ਤੇ ਨਾਲੇ ਭਾਂਡੇ ਚੱਕ ਕੇ ਲੈ ਚੱਲਾਂਗੇ ਰੋਟੀ ਪਾਣੀ ਵਾਲੇ ਸਭ ਜੀ। ਚੱਲਦੇ ਆ ਜੀ ਘਰੇ, ਠੀਕ ਹੈ। ਲੈ ਚੱਲੇ ਖਾਲੀ ਭਾਂਡੇ ਚਾਹ ਰੋਟੀ ਵਾਲੇ, ਬੀੜੀ ਬੁੜੀ ਤੇ ਬਿਮਲ ਬੁਮਲ ਦਿੱਤਾ ਫੜਾ, ਤੇ ਹੁਣ ਘਰੇ ਚੱਲ ਕੇ ਵੀਡੀਓ ਲਾਉਣੇ ਆ ਬਾਬੇ। ਹਾਂ, ਕੀ ਕਰਦਾ ਸੀ ਓਏ? ਓਏ ਬੇਟਾ, ਇਹਦਾ ਬੜਾ ਮੋਹ ਹੈ ਇੱਕ ਤਾਂ ਯਾਰ। ਹੂੰ ਪਿੱਛੇ ਹਟ, ਇਧਰ ਚੱਲ, ਬਾਹਰ ਭੇੜ ਦੀ ਇੱਥੇ ਬਹਿ, ਕੋਈ ਨਾ ਦੁਪਹਿਰਾ ਦੁਪਹਿਰਾ ਨਹੀਂ ਜਾਣਾ ਉਧਰਲੇ ਘਰੇ। ਹਾਂਜੀ, ਆ ਗਈ ਜੀ ਉੱਠ ਕੇ ਬਾਹਰ ਨਾ ਲਿਓ। ਇਹ ਆਈ ਕੀਤਾ ਮੈਂ ਤੈਨੂੰ ਮੈਂ ਤੂੰ ਬਸ ਰਹਿ ਗਿਆ, ਤੂੰ ਗੰਦ ਹੀ ਲਾ ਲਿਆ ਹਿਸਾਬ ਤੇਰਾ ਵੀ। ਮੈਂ ਆ ਗਏ ਬਈ ਟਾਈਮ ਨਾਲ ਹੀ ਉੱਠ ਕੇ ਆਏ ਤਾਂ ਨਾ, ਚਾਰ ਵੀ ਨਹੀਂ ਵਜੇ ਪਹਿਲੇ ਇੱਧਰਲੇ ਘਰੇ ਆ ਗਏ। ਚਲੋ ਚਾਹ ਚੱਕ ਲੈਣ ਨਾਲੇ ਬੈਠਨੇ ਦਸ ਮਿੰਟ ਕਬੂਤਰਾਂ ਕੋਲੇ ਬਈ, ਦੇਖਦੇ ਆ ਕੀ ਹਿਸਾਬ ਕਿਤਾਬ ਕਬੂਤਰਾਂ ਦਾ, ਫਿਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਇੱਕ ਮਿੰਟ ਅੰਦਰ ਐਂਟਰ ਹੋਈ। ਲੀਓ ਦੀ ਕੰਡੀਸ਼ਨ ਡਾਊਨ ਲੱਗਦੀ ਆ ਬਾਬੇ ਯਾਰ ਅੱਜ you know ਪਤਾ ਨਹੀਂ ਤੇਰੀ ਨੀਂਦ ਨੂੰਦ ਨਹੀਂ ਪੂਰੀ ਹੋਈ, ਕੀ ਚੱਕਰ ਆ ਨਾ, ਪਤਾ ਨਹੀਂ ਬੁਖਾਰ ਬਖੂਰ ਹੋਇਆ ਪਿਆ ਯਾਰ ਇਹਨੂੰ, ਥੱਕਿਆ ਜਿਹਾ ਪਿਆ ਯਾਰ। ਪਹਿਲਾਂ ਇੱਥੇ ਵੀ ਸਿਰ ਰੱਖ ਕੇ ਪੱਟ ਤੇ ਇੱਥੇ ਖੜਾ ਰਹੇ ਤੇ ਖੜਾ ਖੜੇ ਡਿੱਗੀ ਜਾਏਗਾ, ਸੌਣ ਨੂੰ ਕਰਦਾ ਸੀਗਾ। ਕਹਿੰਦੇ ਤੜਕੇ ਤਾਂ ਘਰੇ ਬੰਨਿਆ ਵਾ ਸੀ, ਤਾਂ ਕਰਕੇ ਉੱਥੇ ਨਹੀਂ ਜੀ ਜੂ ਲਾਇਆ ਨਾ, ਸੁੱਤਾ ਨਹੀਂ ਹਨਾ। ਸਮਝੋ ਬਾਹਰ ਆ ਜਾਂ ਬੁਖਾਰ ਬਖੂਰ ਚੜਿਆ ਉਹਨੂੰ ਜਾਂ ਨੀਂਦ ਰੂੰਦ ਨਹੀਂ ਪੂਰੀ ਹੋਈ ਵਿਚਾਰੇ ਦੀ। ਚਲੋ ਕੋਈ ਗੱਲ ਨੀ, ਅੱਖਾਂ ਵੀ ਜੀ ਜਾਂਦਾ ਉਹਦਾ ਯਾਰ, ਸੌਣਾ ਹੈ ਹਨਾ, ਚੱਲ ਸੌਂ ਜਾ ਪੁੱਤ ਕੋਈ ਨਾ। ਚਲੋ ਆਬੇ ਆਪਾਂ ਵੀ ਲਾਉਣੇ ਆ ਫੋਨ ਟਾਈਮ ਲੈਪਸ ਤੇ। ਆ ਦੋਵੇਂ ਜੋੜੀਆਂ ਹੱਥ ਨੇ ਖੁੱਡੇ ਜੀ, ਉਧਰ ਛੱਡਦੇ ਬੈਠ ਕੇ ਚ, ਉਧਰੋਂ ਜਿਹੜਾ ਐਕਸਟਰਾ ਇੱਕ ਦੋ ਕਬੂਤਰ ਉਹ ਚੱਕ ਕੇ ਆਪਾਂ ਇੱਧਰ ਖੁੱਡਿਆਂ ਸ਼ਿਫਟ ਕਰ ਦਾਂਗੇ, ਤਾਂ ਜੋ ਆ ਜੋੜੀਆਂ ਨੂੰ ਤੰਗ ਨਾ ਕਰਨ ਉਹ। ਤੇ ਹੁਣ ਭਾਈ ਭਾਈ ਆਪਾਂ ਦਾਣਾ ਪਾਣੀ ਦੂਜੇ ਕਬੂਤਰਾਂ ਨੂੰ ਬਹੁਤ ਟਾਈਮ ਹੋ ਗਿਆ, ਫਿਰ ਖੇਤ ਚੱਲਾਂਗੇ, ਲੀੜਾ ਲੂੜਾ ਵੱਢ ਕੇ ਲਿਆਵਾਂਗੇ। ਹੋਰ ਕਰਾਏ ਕੰਮ ਧੰਦਾ। ਹਰਕਤ ਜੀ ਬੜੀ ਹਾਰੀ ਪਈ ਹੈ ਯਾਰ ਹਨਾ ਯਾਰ, ਕੁਛ ਕਰਨ ਨੂੰ ਹੀ ਨਹੀਂ ਜੀ ਕਰਦਾ ਯਾਰ। ਹੋਰ ਦੱਸੋ, ਜਮਾਂ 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 ਰੱਦੀ ਹੋਏ ਪਏ ਜਮਾਂ ਹੀ, ਬਸ ਵਿਹਲੇ ਪਏ ਰਹਿਣਾ, ਗੇਮ ਖੇਡੀ ਨਹੀਂ, ਫੋਨ ਦੇਖੀ ਜਾਣਾ, ਚਿੱਤ ਜਾ ਚੱਲਿਆ ਬੈਰ ਕਿਤੇ ਯਾਰ, ਕੋਈ ਕੋਈ ਕੰਮ ਵਿੱਢਣ ਨੂੰ ਹੀ ਨਹੀਂ ਜੀ ਕਰਦਾ ਬਾਈ ਓਏ। ਬੱਚੇ ਅੱਡੇ ਲਵਾਉਣ ਦੀ ਪਹੁੰਚ ਹੈ ਨਹੀਂ ਵੀ ਵਧੀਆ ਉਹ ਟਾਈਮ ਪਾਸ ਕਰਾ ਦਿਆ ਕਰਨਗੇ ਆਪਣਾ, ਡਾਲਿਆ ਕਰਾਂਗੇ ਨਾ, ਕੰਮ ਰੱਦੀ ਹੈ। ਚਲੋ ਦਾਣਾ ਪਾਣੀ ਪਾਈਏ ਕਰਾਂ ਕਬੂਤਰਾਂ। ਹਾਂਜੀ ਦਾਣੇ ਕਰ ਲਿਆ ਜੀ ਰੈਡੀ ਸਾਰੇ ਕਬੂਤਰ ਕਬੂਤਰੀਆਂ ਵਾਸਤੇ। ਇੱਕ ਹੋਰ ਦੁੱਖ ਵੱਡਾ ਹੈ, ਕੀੜੀਆਂ ਬਾਹਲੀਆਂ ਪਈ ਯਾਰ, ਬੁਰਾ ਹਾਲ ਹੀ ਕਰ ਦਿੰਦੀਆਂ ਮੇਰੇ ਤਾਂ ਨਾ। ਇਧਰੋਂ ਆ ਦੇਖੋ ਨਾ, ਲੜ ਲੜ ਇੱਥੇ ਲਾਲ ਹੀ ਕਰਤਾ ਸਾਰਾ ਥਾਂ ਯਾਰ, ਬਾਹਲੀਆਂ ਕੀੜੀਆਂ ਯਾਰ। ਉਹ ਟਿਕ ਜਾਓ, ਬਾਹਰ ਨਾ ਨਿਕਲ ਜਾਓ ਕੋਈ, ਜੁੜਨਾ ਵੀ ਨਹੀਂ ਮੁੜ ਕੇ, ਹੁਣ ਤਾਂ ਭੱਜਾ ਵੀ ਨਹੀਂ ਜਾਂਦਾ ਮਗਰ ਤੁਹਾਡੇ। ਪਹਿਲਾਂ ਵਾਲੇ ਹੁੰਦੇ ਤਾਂ ਲਾਹ ਲੂ ਲਿਆਉਂਦੇ ਸੀ, ਹੁਣ ਤਾਂ ਪੁੱਤ ਬਣੇ ਟੇਕ ਕੇ ਬਾਈ। ਓ ਆਏ ਓਏ, ਵੇਖਿਓ ਕਿਤੇ ਕੋਈ ਨਿਕਲ ਜੇ ਸਿਰ ਵਰਗੀ ਹੋ ਕੇ ਹਨਾ। ਤੇ ਓਕੇ ਵੀ ਖੁੱਡਾ ਨੰਬਰ ਇੱਕ, ਖੁੱਡਾ ਨੰਬਰ ਦੋ, ਹੈਂ ਬਿਟਵਾ ਆਏ। ਲਓ ਜੀ, ਦੂਜੇ ਖੁੱਡਾਂ ਨੂੰ ਵੀ ਪਾ ਦੇ ਤੇ ਇਹਨਾਂ ਨੂੰ ਵੀ ਪਾ ਦਈਏ। ਸਹੀ ਸਹੀ ਬੰਦਿਆਂ ਨੂੰ। ਮੇਰੇ ਚਾਰ ਕਬੂਤਰ ਆਹ ਕਣਕ ਖਾ ਜਾਂਦੇ ਯਾਰ। ਠੀਕ ਹੈ, ਆ ਦੇਖੋ ਸਰੋਂ ਐ ਜੋ ਸਰੋਂ ਤੇ ਕਣਕ, ਬਸ ਇੱਕ ਇੱਕ ਚੀਜ਼ ਇਸ ਨੂੰ ਦੱਸਿਆ ਨਾ, ਡੇਲੀ ਖਾ ਲਓ ਸ਼ੇਰੋ, ਡੱਕ ਲਓ। ਪਾਣੀ ਇਹਨਾਂ ਨੂੰ ਪਾਉਣਾ, ਪਾਣੀ ਰਹੇਗਾ ਪਾਉਣ ਵਾਲਾ ਕੱਲਾ। ਇੱਧਰ ਆ ਗਏ ਕਬੂਤਰ ਤੇ ਕਬੂਤਰਾਂ ਵਾਸਤੇ ਕੰਨੀ। ਯਾਰ ਇੱਕ ਕਬੂਤਰੀ ਗੋਸ਼ੇ ਨੂੰ ਵੀ ਦੇਣੀ ਆ, ਉਹਦਾ ਵੀ ਕਰੀਏ ਨੇ ਹੱਲ। ਆਇਓ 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 ਪੁੱਤ, ਆ ਗਏ ਇਧਰ ਕਬੂਤਰਾਂ ਕੰਨੀ। ਯਾਰ ਪਿੱਲੀ ਇੱਟ ਵੀ ਪਾਉਣੀ ਆ, ਕੁੱਟ ਕੇ ਤਾਂ ਰੱਖਦੀ, ਪਾਉਣ ਦੀ ਪਹੁੰਚ ਨਹੀਂ ਪਈ। ਆਇਓ ਆਇਓ ਪੁੱਤ, ਆਇਓ ਬੈਠਾ। ਅੱਜ ਓਕੇ ਵੀ ਰਿਪੋਰਟ ਬੈਟ ਕੱਲ ਨੂੰ ਪਾਇਆ ਕੇ ਖਰਾਕ ਜੀ ਬਹੁਤ ਲੱਗ ਜਾਂਦੀ ਯਾਰ, ਜੇ ਹਿਸਾਬ ਕਿਤਾਬ ਲੱਗ ਤਾਂ ਨਾ। ਚਲੋ ਉਹ ਨਹੀਂ ਸਮਝ ਲਓ, ਹੋਰ ਤਾਂ ਕੀ ਹੈ। ਹਾਂ, ਆ ਗਏ ਬੈਠ ਕਰਨੀ ਵੀ ਆ ਬੱਤਾ ਲਵਾ ਲਓ ਆਂਡੇ ਉਂਡੇ, ਦੇਖ ਲਓ ਕੋਈ ਚਾਰ ਰੰਗਾਂ ਜੋੜੀਆਂ ਦੀ ਕਰਾਮਾਤ ਕੀ ਕਰਦੀਆਂ ਕਿ ਨਹੀਂ। ਉਹ ਤੇਰੀ ਭੈਣ ਨੂੰ ਬਾਹਰ ਆ ਗਈ ਸੀ। ਆਹ ਕਿਹੜੀ ਸੀ? ਇੱਕ ਤਾਂ ਆਹ ਕਬੂਤਰੀ ਚੱਕਣੀ ਐ, ਇੱਕ ਉਹ ਕਬੂਤਰ ਚੱਕਣਾ ਹੈ, ਇੱਕ ਤੇ ਗੰਦਾ ਆ, ਫਿਰ ਦੋ ਚੱਕਣਾ ਬਸ। ਆ ਤਿੰਨ ਚੱਕ ਕੇ ਕਰਨਾ ਸ਼ਿਫਟ ਉਧਰ ਤੇ ਬਾਕੀ ਛੱਡਣਾ ਜੋੜੇ ਇਹਦੇ ਚ ਆਪਾਂ। ਓਕੇ ਜੀ, ਦਾਣਾ ਪਾਣੀ ਹੋ ਗਿਆ, ਸਿਰਫ ਉਹਨਾਂ ਨੂੰ ਪਾਣੀ ਪਾ ਦਿਆ ਕਰ। ਹਾਂਜੀ, ਤੇ ਉਧਰ ਵੀ ਪਾਤਾ ਵੀ ਦਾਣਾ ਪਾਣੀ ਜਿਹੜੇ ਜਾਲ 'ਚ ਰਹਿ ਗਿਆ ਸੀਗਾ। ਠੀਕ ਹੈ, ਆ ਯਾਰ ਲਗਾ ਜਿਹਾ ਵੀ ਦਿੰਨੇ ਆ ਕਿਸੇ ਨੂੰ ਹਨਾ, ਜਿਹੜਾ ਬੰਦਾ ਕੋਈ ਸਾਂਭ ਕਰ ਲੇ। ਯਾਰ ਆ ਬੱਚੇ ਯਾਰ ਦੇ ਨਾ ਦੇ ਕੇ ਕਿਸੇ ਲਿਆ ਜੀ ਨੂੰ ਯਾਰ। ਮੈਂ ਇੱਥੇ ਤਾਂ ਉੱਡ ਨਹੀਂ ਆਣਾ, ਬੱਚੇ ਬਾਹਲੇ ਚੰਗੇ ਆ ਭੈਣ ਦੇ ਤਿੰਨੇ ਹੀ। ਤਿੰਨਾਂ ਚ ਇੱਕ ਤਾਂ ਸਿਰੇ ਵਾਲਾ ਹੈ, ਇੱਕ ਭੈਣ ਭਰਾ ਦਾ ਪਿਓਰ, ਉਹ ਨਹੀਂ ਪਤਾ ਕੀ ਕਰੂ। ਇੱਕ ਸਪੇਅਰ ਦਾ, ਉਹ ਕਬੂਤਰੀ ਬੜੀ ਚੰਗੀ ਲੱਗੀ ਸੀ ਉਹਦੇ ਨਾਲ। ਚਲੋ ਦੇਖੋ, ਤੇ ਇੱਧਰ ਬਸ ਕਬੂਤਰਾਂ ਆਹੀ ਕਬੂਤਰਾਂ ਰਹਿ ਗਈਆਂ ਥੋੜ੍ਹੀਆਂ ਜਿਹੀਆਂ ਨਾ, ਗਿਣਵਾਂ ਚੁਣਵਾਂ ਜਿਹੀਆਂ, ਤੇ ਬਾਹਲੀਆਂ ਕਬੂਤਰਾਂ ਵੀ ਰਹਿ ਗਈਆਂ। ਕੁਛ ਤਾਂ ਐਤਕੀ ਲਈ ਪੱਠੀਆਂ, ਕੁਛ ਪੁਰਾਣੀਆਂ ਹਨਾ। ਹਰੀ ਟੋਰੀਅਲ ਦੀ ਭੈਣ ਹੀ ਬੈਠੀ ਆਪਣੇ ਕੋਲੇ, ਉਹ ਅਗਲੇ ਸਾਲ ਕੱਢਾਂਗੇ ਆਪਾਂ ਸਟਾਰਟਿੰਗ ਸਟਾਰਟਿੰਗ ਇਸ ਤਰ੍ਹਾਂ ਨੂੰ। ਠੀਕ ਹੈ, ਇੱਧਰ ਵੀ ਬਸ ਉੱਥੇ ਆ ਪੱਠੇ ਪੁੱਠੇ ਬੈਠੇ ਆ, ਪੱਠੇ ਪੁੱਠੇ ਤਾਂ ਬਹੁਤ ਬੈਠੇ ਆ, ਵਾਧੂ ਆ।
ਤੇ ਚੱਲੀਏ ਹੁਣ ਖੇਤ ਖੂਤ, ਮੈਂ ਤਾਂ ਕਹਿਣਾ ਨਾਲੇ ਵੀਡੀਓ ਅਪਲੋਡ ਕਰ ਲਿਆਵਾਂਗੇ, ਨਾਲੇ ਨੀਰਾ ਵੱਢ ਲਿਆਵਾਂਗੇ। ਤੇ ਓਕੇ ਰਿਪੋਰਟਾਂ ਇਹਨੂੰ ਰੱਖ ਦੇ ਅੰਦਰ, ਤੇ ਉਹ ਜੜੇ ਪਏ ਸਾਰੇ ਬਾਹਰ ਬੂਰ। ਆ ਦੋਵੇਂ ਜੋੜੀਆਂ ਤੁਹਾਨੂੰ ਦੱਸਿਆ ਹੀ ਹੈ, ਹੱਥ ਨਹੀਂ ਛੱਡ ਲਿਆਂਗੇ ਅੰਦਰ। ਕੀਨੂੰ ਦੁੱਖ ਦੱਸੇਗੀ ਜਦ ਪੀੜ ਹਿਜਰ ਦੀ ਨੀ ਸੀਨੇ ਚੋਂ ਗੁਜ਼ਰ ਗਈ, ਆਪੇ ਕਰਕੇ ਵਾਦੇ ਆਪੇ ਹੀ ਮੁੱਕਰ ਗਈ, ਬੜੀ ਛੇਤੀ ਹਾਣ ਦੀਏ ਪੈਰਾਂ ਤੋਂ ਉਖੜ ਗਈ, ਸਾਡੇ ਪੱਲੇ ਰਹਿ ਗਏ ਸਰਮਾਏ ਹੰਝੂਆਂ ਦੇ। ਬਹੁਤ ਸੋਹਣੇ ਗੀਤ ਸਾਬੀ ਦੇ ਵੀ, ਹਸਤਿੰਦਰ ਦੇ ਵੀ, ਬੱਬੂ ਮਾਨ ਦੇ ਹਨਾ, ਉਹ ਤਾਂ ਸਿਰੇ ਹੀ ਚੀਜ਼ ਹੈ ਬੱਬੂ ਮਾਨ ਤਾਂ ਬੱਬੂ ਮਾਨ ਹੀ ਹੈ। ਗੀਤ ਬਹੁਤ ਘੈਂਟ ਘੈਂਟ ਕਈ ਕਲਾਕਾਰਾਂ ਦੇ ਯਾਰ ਹਨਾ, ਸਿਰਾ ਗੀਤ ਹੈ। ਇਕੱਲੇ ਬੈਠ ਕੇ ਸੁਣਨ ਦਾ ਸਵਾਦ ਬੜਾ ਜਾਂ ਸਫ਼ਰ ਕਰਦੇ ਸੁਣਨ ਦਾ ਹਨਾ। ਮੇਰੇ ਕੋਲ ਵੀ ਕੁਝ ਹੈ ਨਹੀਂ ਵੀਡੀਓ 'ਚ, ਤਾਂ ਹੀ ਮੈਂ ਬਸ ਐਂ ਲੰਮੀ ਕਰਨੀ ਵੀਡੀਓ ਵੀ ਚੱਲ ਦਸ ਪੰਦਰਾਂ ਮਿੰਟ ਹੋ ਜਾਣ। ਹਾਂਜੀ, ਪਹੁੰਚ ਗਏ ਖੇਤ ਬਾਈਕ ਤੇ ਗੋਹੇ ਵਾਲੀ ਰੇਹੜੀ ਲੈ ਕੇ, ਜਾਂ ਨੀਰੇ ਵਾਲੀ ਰੇਹੜੀ ਕਹਿੰਦੇ ਨੇ, ਗੋਹੇ ਵਾਲੇ ਥੋੜਾ ਜ਼ਿਆਦਾ ਲੈਵਲ ਡਾਊਨ ਹੋ ਜਾਂਦਾ। ਚਲੋ ਵਢਾਉਣੇ ਆ ਬਾਬੇ ਤੇ ਨੀਰਾ ਦੇ ਨਾਲ ਸਟਾ ਦਿਆਂਗੇ ਅੱਜ ਤਾਂ, ਲਦਾ ਦਿਆਂਗੇ ਨਾਲ ਯਾਰ, ਕਿਉਂ ਅੱਜ ਨਹਾਉਣਾ ਹੀ ਹੈ ਜਾ ਕੇ। ਬਸ ਚੱਲਦੇ ਆ ਨੀਰਾ। ਉਹ ਸੱਚ ਚੱਲਦੇ ਕਿੱਥੇ ਆ, ਪਹਿਲਾਂ ਵੀਡੀਓ ਅਪਲੋਡ ਕਰੀ ਤੇ ਫ੍ਰੀ ਫਾਈਵ ਜੀ ਤੇ, ਫਿਰ ਦੇਖਦੇ ਆ ਕੀ ਬਣਦਾ ਹੈਗਾ। ਹਾਂਜੀ, ਚੱਲ ਪਏ ਜੀ ਘਰ ਨੂੰ, ਵੱਢ ਕੇ ਨੀਰਾ ਕਰ ਲਿਆ ਲੋਡ, ਕੱਢ ਲਈ ਗੱਡੀ। ਠੀਕ ਹੈ ਜੀ, ਅੱਜ ਆਪ ਲਦਾਇਆ ਨਾਲ ਲੱਗ ਕੇ। ਚੱਲਦੇ ਆ ਘਰੇ, ਬਸ ਆ ਗਏ ਪਿੰਡ 'ਚ। ਹੁਣ ਮੈਂ ਨਹਾਉਣਾ ਨਹੁਣਾ ਹੀ ਆ, ਲੀਣ ਰੋਟੀ ਰੋਟੀ ਪਾਉਣੀ ਆ ਬਸ ਆਹੀ ਆਪਣਾ। ਹਾਂ, ਹਜੇ ਹਰਜੀਤ ਨੇ ਆਉਣਾ, ਚੁੱਗਿਆਂ ਵਾਲੇ ਮਿੱਤਰ ਨੇ, ਤੇ ਹਰਮਨ ਨੇ ਵੀ ਆਉਣਾ, ਚਾਚੇ ਦੇ ਮਸ਼ਹੂਰ ਨੇ ਨਾ, ਉਹਨੂੰ ਦੋਨਾਂ ਨੂੰ ਮੈਡੀਸਿਨਸ ਦੇਣੀ ਆ ਡਾਕਟਰ ਸਾਹਿਬ ਨੇ ਖੁਦ ਆਪ, ਉਹ ਵੀ ਕਰਦੇ ਆ ਸ਼ੇਅਰ ਤੁਹਾਡੇ ਨਾਲ। ਹਾਂਜੀ, ਪਹੁੰਚ ਗਏ ਜੀ ਘਰੇ। ਹੋ ਹੋ, ਹੁਣ ਨਹਾਉਣ ਦੀ ਕਰਦੇ ਆ ਤਿਆਰੀ, ਉਦੋਂ ਪਹਿਲਾਂ ਡੰਡ ਡੁੰਡ ਲਾਵਾਂਗੇ, ਸਰੀਰ ਸਰੂਰ ਠਾਵਾਂਗੇ, ਕਰ ਰਹੇ ਆ ਕੈਂਪ ਬ్రో, ਫਿਰ ਜ਼ਮ ਜ਼ਮ ਲੱਗਾਂਗੇ ਵਿਹਲੇ ਹੋ ਕੇ। ਕਿਹੜਾ ਘਰੇ ਉਹ ਕਰਦੇ ਆ, ਢਿੱਡ ਘਟਾਉਣੇ ਆ ਹਨਾ, ਜਿਹੜਾ ਵੱਧ ਰਿਹਾ ਢਿੱਡ ਅੰਦਰ ਛਾਤੀ ਬਾਹਰ ਮੇਰੇ ਵੀਰੋ, ਠੀਕ ਹੈ ਕਿ ਨਹੀਂ? ਥੋੜਾ ਬਣਾਈਏ ਸਰੀਰ ਯਾਰ, ਮੈਂ ਕਿਹਾ ਕਾਇਮ ਤਾਂ ਕਰੀਏ ਕਿ ਨਹੀਂ। ਚਲੋ ਤਾਂ ਠੀਕ ਹੈ ਇਹ, ਪਰ ਫਿਰ ਵੀ ਥੋੜਾ ਜਿਹਾ ਹੋਰ ਕਰਕੇ ਨਾ ਕਾਇਮ, ਫਿਰ ਗੱਲ ਬਣ ਜਾਣੀ ਹੈਗੀ। ਮਿਹਨਤ ਲਾਉਣੀ ਪਊਗੀ ਲਗਾਤਾਰ। ਢਿੱਡ ਵਰਨ ਵਧਣ ਦਾ ਕਾਰਨ ਮੇਰੇ ਵੀਰੋ ਇਹ ਸਾਰੀਆਂ ਚੀਜ਼ਾਂ ਹੀ, ਗੰਦ ਪਿੱਲ ਜੀ, ਜਿੱਧਰੋਂ ਮਰਜ਼ੀ ਹੱਥ ਪਾ ਲਓ ਉਧਰ ਹੀ ਵਾਧੂ ਪਿਆ ਹੁੰਦਾ ਹੈ। ਗੇਮ ਖੇਡਦੇ ਆ ਬਈ ਹਨਾ ਯਾਰ, ਭੁੱਖ ਲੱਗਦੀ ਜਿਹੜਾ ਕੁਛ ਦੱਬੀ ਜਾਂਦੇ ਆ, ਖਾਈ ਜਾਂਦੇ ਆ, ਅਗਲਾ ਸੋਲੀ ਗੰਦ ਪਿੱਲ ਹਨਾ। ਆਹ ਦੇਖੋ ਐਂ ਵਧ ਗਿਆ। ਤੇ ਬਾਕੀ ਇੱਕ ਕੰਮਕਾਰ ਕਰਨ ਹਟ ਗਏ ਹਨਾ, ਤਾਂ ਕਰਕੇ ਕਹਿਣਾ ਡੇਲੀ ਜਿਮ ਪੰਦਰਾਂ ਮਿੰਟ ਤੜਕੇ, ਪੰਦਰਾਂ ਮਿੰਟ ਹੱਥ ਨੇ ਪੂਰੇ ਜ਼ੋਰ ਨਾਲ, ਫੇਰ ਸਰੀਰ ਬਣੂਗਾ। ਸਮਝ ਗਏ? Legends can understand. ਹਾਂਜੀ, ਤੇ ਹਾਂ ਇਹ ਮੈਂ ਦਿਨੇ ਵੀ ਲਾਇਆ ਸੀਗਾ ਇਹਦੇ। ਇੱਧਰ ਆ ਜਿਹੜਾ ਦੋ ਜੋੜੀਆਂ ਵੀ ਅੱਜ ਵੀ ਨਹੀਂ ਛੱਡੀਆਂ ਇਹ, ਠੀਕ ਆ। ਤੈਨੂੰ ਇੱਥੇ ਹੀ ਦਾਣਾ ਪਾਣੀ ਪਾਤਾ, ਇੱਧਰ ਪਿਆ ਕੌਲੀ ਚ ਪਾਣੀ, ਖਾਈ ਜਾਂਦਾ ਦਾਣੇ ਪਰਾਂ ਵੀ।
ਦਾਣਾ and ਪਾਣੀ, ਠੀਕ ਹੈ।
ਬਾਪੂ ਜਾਂਦਾ ਹੀ ਆਇਓ।
ਓਕੇ ਹੋ ਗਿਆ ਰਿਪੋਰਟਾਂ ਸਾਰੀਆਂ। ਮੋਜਾ ਵਾਲਾ ਉਹਨਾਂ ਦਾ ਓਏ ਹਨਾ, ਯੱਬਲ ਪੁੱਤਰਾ ਜੰਮੂਗਾ ਧੀ ਇੰਨੀ ਚੰਗੀ, ਲਿਓ ਪੁੱਤਰਾ ਜੰਮ ਗਏ ਧੀ ਇੰਨੀ ਚੰਗੀ, ਠੀਕ ਹੈ। ਨਾ ਯਾਰ ਪੁੱਤਾਂ ਐ ਨਾ ਕਰ ਕਰ ਤੂੰ ਮੇਰੇ ਸਾਥ ਚੌੜ ਨਾ ਕਰਿਆ ਕਰ ਫਿਰ ਤੂੰ, ਹਾਂ ਹਾਂ ਜਰਾ ਕਰਿਆ ਕਰ ਤੂੰ। ਤੇ ਓਕੇ ਜੀ, ਇੱਧਰ ਵੀ ਦਾਣਾ ਪਾਣੀ ਪਾਤਾ ਸਾਰਿਆਂ ਨੂੰ, ਪਹਿਲਾਂ ਉੱਧਰ ਵੀ ਪਾ ਬੂਤਾ ਸੀਗਾ। ਇੱਧਰ ਬਲਜੀਤ ਵੀ ਆਇਆ ਹੋਇਆ, ਮਾਨਾ ਵਾਲਾ ਕਹਿੰਦੇ ਸਾਡਾ ਯਾਰ ਬਲਜੀਤ ਮਾਨਾ ਮੇਰੇ ਵੀਰੋ। ਤੇ ਯਾਰ ਆਪਣੇ ਕੋਲੇ ਮੋਟਰਸਾਈਕਲ ਹੈ ਨਹੀਂ ਹਨਾ, ਨਹੀਂ ਤਾਂ ਅਮਰੀਕੀ ਕੋਲੇ ਚੱਲੇ ਹੁੰਦੇ ਆਪਾਂ ਹਨਾ।
ਤੁਰੇ ਜਾਂਦੇ ਆਪਾਂ।
ਉਹ ਤੁਰਨ ਵਾਲੀ ਪਹੁੰਚ ਹੈ ਨਹੀਂ ਏਡੀ ਹੁਣ ਮੁੜ ਕੇ।
ਪੈਦਲ ਯਾਤਰਾ ਕਰਨੀ ਚਾਹੀਦੀ ਹੈ ਭਰਾਵਾ।
ਨਹੀਂ ਨਹੀਂ ਪੈ
ਚੱਕਣੇ ਔਖੇ ਲੱਗਦੇ ਇੱਥੋਂ ਜਾ ਕੇ, ਘਰੇ ਜਾ ਕੇ ਘਰੇ ਜਾ ਕੇ ਚੱਕਣਾ ਔਖਾ ਲੱਗਦਾ।
ਅੱਜ ਘਰੇ ਘਰੇ ਵਾਧੂ ਖੜੇ ਆ? ਘਰੇ ਤਾਂ ਮੈਂ ਵੀ ਉਹੀ ਤਾਂ ਗੱਲ ਹੈ ਨਾ। ਚਲੋ।